Snow Music Studio.
ਸਤਿਕਾਰਯੋਗ ਅੱਜ ਦੇ ਚੀਫ ਗੈਸਟ ਡਾਕਟਰ ਸਤਪਾਲ ਅਰੋੜਾ ਜੀ, ਉਹਨਾਂ ਦੇ ਮੈਡਮ ਜੀ, ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ, ਸਾਡੇ ਪੈਟਰਨ ਜੀ, ਚੀਫ ਇੰਜੀਨੀਅਰ ਸ਼੍ਰੀ ਲਛਮਣ ਲਾਲ ਜੀ, ਡਾਕਟਰ ਵਰਿੰਦਰ, ਡਾਕਟਰ ਮਨਜੀਤ ਸਿੰਘ ਹਲਵਾੜਾ ਅਤੇ ਮੇਰੇ ਸਾਹਮਣੇ ਬੈਠੇ ਅੱਜ ਦੇ ਆਡੀਅੰਸ, ਕਿਉਂਕਿ ਆਡੀਅੰਸ ਤੋਂ ਬਿਨਾ ਕੋਈ ਵੀ ਪ੍ਰੋਗਰਾਮ ਕਾਮਯਾਬ ਨਹੀਂ ਹੁੰਦਾ, ਤੇ ਮੈਂ ਸਲੂਟ ਕਰਦਾ ਕਿ ਤੁਸੀਂ ਚਲੋ ਜਿੰਨੇ ਵੀ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਹੁਤ ਹੀ ਮਹਾਨ ਸ਼ਖਸੀਅਤ, ਯੁੱਗ ਪੁਰਸ਼, greatest man of the world। ਮੈਂ ਨਹੀਂ ਕਹਿ ਰਿਹਾ, ਇਹ ਕੋਲੰਬੀਆ ਯੂਨੀਵਰਸਿਟੀ ਦੇ ਵਰਡ ਹੈਗੇ ਆ, greatest man of the world, universal maker, Oxford University and Bharat Ratna ਔਰ greatest Indian, C N N T V, I B N and History T V ਜਿਹੜਾ ਇੰਡੀਆ, ਉਹ ਇਹਨਾਂ ਨੂੰ ਇਹੋ ਜਿਹੇ ਖਿਤਾਬ ਨਾਲ ਨਿਵਾਜ਼ ਕਰਦੇ ਆ। ਕਹਿੰਦੇ ਵੀ ਮਹਾਨ ਕਹਿੰਦੇ ਬਾਬਾ ਸਾਹਿਬ ਨੂੰ। ਪਹਿਲੀ ਗੱਲ ਤਾਂ ਥੋੜ੍ਹੀ ਥੋੜ੍ਹੀ ਮੈਂ ਬੇਸਿਕ ਨੌਲੇਜ ਤੁਹਾਨੂੰ ਦੇਵਾਂਗਾ ਕਿ ਬਾਬਾ ਸਾਹਿਬ ਜੀ ਕਿਉਂ ਕਹਿੰਦੇ ਆ। ਮਹਾਰਾਸ਼ਟਰ 'ਚ ਮਰਾਠੀ 'ਚ ਕਿਸੇ ਬਜ਼ੁਰਗ ਨੂੰ, ਕੋਈ ਇੰਟੈਲੀਜੈਂਟ ਹੋਵੇ, ਉਹਨੂੰ ਆਦਰ ਸਤਿਕਾਰ ਨਾਲ ਅਸੀਂ ਬਾਬਾ ਸਾਹਿਬ ਕਹਿੰਦੇ ਹਾਂ। ਤੇ ਉਹ ਉਪਾਧੀ ਜਿਹੜੀ ਭਾਵਨਰ ਖੈਰ ਮੋੜੇ ਸਾਹਿਬ ਹੋਏ, ਜਿਹੜੇ ਉਹਨਾਂ ਦੇ ਐਸੋਸੀਏਟ ਹੈਗੇ ਸੀ, ਉਹਨਾਂ ਨੇ ਇੱਕ ਮੀਟਿੰਗ ਚੱਲ ਰਹੀ ਸੀ ਇਸ ਤਰ੍ਹਾਂ ਚਾਹ ਪਾਣੀ ਦੀ, ਵੀ ਕਿਉਂ ਨਾ ਆਪਾਂ ਆਪਣੇ ਇੰਨੇ ਇੰਟੈਲੀਜੈਂਟ ਵਿਦਵਾਨ ਸ਼ਖਸੀਅਤ ਨੂੰ ਕਿਸੇ ਸਤਿਕਾਰਯੋਗ ਉਪਾਧੀ ਬਦਲ ਦੇਈਏ। ਉਸ ਤੋਂ ਬਾਅਦ ਇਹ ਜੈ ਭੀਮ, ਫਿਰ ਆਪਾਂ ਕਹਿੰਦੇ ਜੈ ਜੈ ਭੀਮ, ਜੈ ਭੀਮ ਹਰਦਾਸ ਐਲ ਐਨ ਬਾਬੂ ਜੀ, ਉਹਨਾਂ ਨੇ ਇਹਨਾਂ ਨੂੰ ਉਪਾਧੀ ਦਿੱਤੀ ਸੀ ਜੈ ਭੀਮ। ਜਿਸ ਤਰ੍ਹਾਂ ਅਸੀਂ ਕਹਿੰਦੇ ਨਾ ਵੀ ਜੈ ਸ਼੍ਰੀ ਰਾਮ ਜਾਂ ਅਸਲਾਮ ਅਲੈਕੁਮ, ਉਹ ਇੱਕ ਵਿਸ਼ ਕਰਨ ਦਾ ਉਹਨਾਂ ਦਾ ਸਾਧਨ ਹੈ। ਜੈ ਭੀਮ ਜੀ ਹਰਦਾਸ ਬਾਬੂ ਜੀ ਨੇ ਦਿੱਤੀ ਸੀ ਇਹਨਾਂ ਨੂੰ ਉਪਾਧੀ ਜੈ ਭੀਮ ਕਰਕੇ। ਚਲੋ ਕਹਿੰਦੇ ਗੱਲ ਹੋ ਗਈ। ਹੁਣ ਮਹਾਨ ਪੁਰਸ਼ ਕਿਹਨੂੰ ਕਿਹਾ ਜਾਂਦਾ ਹੈ? ਬਾਬਾ ਸਾਹਿਬ ਨੂੰ ਅਸੀਂ ਮਹਾਨ ਪੁਰਸ਼ ਕਿਉਂ ਕਹਿੰਦੇ ਆ? ਕਿਉਂਕਿ ਮਹਾਨ ਪੁਰਸ਼ ਕਹਿਣ ਦੇ ਦੋ ਤੱਥ ਹੈਗੇ। ਇੱਕ ਕਿ ਉਹ ਕਿਹੜੇ ਹਾਲਾਤਾਂ 'ਚ ਗੁਜ਼ਰਿਆ ਹੋਵੇਗਾ, ਉਸ ਤੋਂ ਬਾਅਦ ਉਸਨੇ ਹਿਊਮੈਨਿਟੀ ਲਈ, ਮਾਨਵਤਾ ਲਈ, ਸਮਾਜ ਲਈ ਕਿਹੜੀਆਂ ਤਕਲੀਫਾਂ ਜਾ ਕੇ, ਕਿਹੜੀਆਂ ਤਕਲੀਫਾਂ ਝੇਲ ਕੇ ਉਹਦਾ ਉਧਾਰ ਕੀਤਾ ਹੋਵੇਗਾ। ਤੇ ਮੈਂ ਬਹੁਤੀ ਵੈਸੇ ਡਿਟੇਲ 'ਚ ਨਹੀਂ ਜਾਵਾਂਗਾ, ਤੁਹਾਨੂੰ ਜ਼ਿਆਦਾ ਸਾਰਿਆਂ ਨੂੰ ਪਤਾ ਕਿ ਬਾਬਾ ਸਾਹਿਬ ਨੂੰ ਦੋ ਚੀਜ਼ਾਂ ਕਰਕੇ ਜਾਣਦੇ ਅਸੀਂ ਲੋਕ ਸਿਰਫ, ਕਿ ਇੱਕ ਉਹਨਾਂ ਨੇ ਸੰਵਿਧਾਨ ਲਿਖਿਆ ਤੇ ਇੱਕ ਰਿਜ਼ਰਵੇਸ਼ਨ, ਬਸ ਇੱਥੋਂ ਤੱਕ ਯਾਦ ਰਹਿ ਗਈ ਹੈ। ਲੇਕਿਨ ਜਿਸ ਨੂੰ ਇੰਨਾ ਤਿਰਸਕਾਰਿਆ ਗਿਆ, ਉਸ ਸਮਾਜ ਦੇ ਉਸ ਅ, ਅਵਸਥਾ ਜਿਹੜੀ ਕੀ ਸੀ, ਮੈਨੂੰ ਨਾ ਕੋਈ ਅੱਛੇ ਕੱਪੜੇ ਪਾਉਣ ਦਾ, ਨਾ ਕੋਈ ਗਹਿਣੇ ਪਾਉਣ ਦਾ। ਬਾਬਾ ਸਾਹਿਬ ਦੀ ਜਦੋਂ ਐਡਮਿਸ਼ਨ ਹੁੰਦੀ ਹੈ, ਐਸਾ ਉਹਦੇ ਚ ਕੀ ਲੱਗੇਗਾ, ਬਾਹਰ ਬੈਠ ਕੇ ਕਰੇਗਾ। ਪਿਆਸ ਲੱਗਦੀ ਬੱਚੇ ਨੂੰ, ਮੈਂ ਦੁਬਾਰਾ ਰਿਪੀਟ ਕਰਦਾ, ਦਸੰਬਰ ਸੇਠ ਦੀ ਗੱਲਾਂ ਗਈਆਂ ਸੀ, ਪਾਣੀ ਉਹ ਆਪ ਨਹੀਂ ਪੀ ਸਕਦੇ ਸੀ। ਇਸ ਤਰ੍ਹਾਂ ਕੋਈ ਘੜਾ ਹੁੰਦਾ ਸੀ, ਸਪੋਜ਼ ਕਰੋ ਬਾਹਰ ਉਹਦਾ ਮੱਗ, ਜਿਹੜਾ ਪੀਣ ਉੱਥੇ ਹੁੰਦਾ ਸੀ, ਉਹ ਅਗਰ ਹੈਗਾ ਤੇ ਉਹ ਪਾਣੀ ਪੀ ਸਕਦਾ ਸੀ, ਆਪ ਉਹਨੂੰ ਟੱਚ ਨਹੀਂ ਕਰ ਸਕਦਾ ਤੇ ਪਾਣੀ ਵੀ ਨਹੀਂ। ਆਪ ਸੋਚੋ ਜੇ ਭਾਵੇਂ ਸਿਆਲ ਹੋਵੇ, ਗਰਮੀ ਪਿਆਸ ਤੇ ਲੱਗਦੀ ਹੈ ਨਾ ਛੇ ਸੱਤ ਘੰਟੇ ਦੇ ਵਿੱਚ, ਕਿੱਥੋਂ ਪਾਣੀ ਪੀਵੇਗਾ? ਔਰ ਫਿਰ ਜਿਸ ਮਕਾਨ 'ਚ ਰਹਿ ਰਹੇ ਸੀ, ਛੋਟਾ ਜਿਹਾ ਕਹਿ ਲਓ, ਮੇਰੇ ਖਿਆਲ ਮੈਂ ਕਿਸ ਤਰ੍ਹਾਂ ਕਲੀਅਰ ਕਰਾਵਾਂ, ਤਾਈ ਥੱਲੇ ਜਾ ਕੇ ਸੌਂਦੇ ਰਹੇ। ਤੇ ਸਾਡੇ ਲਈ ਕੀ ਕੁਝ ਦੇ ਕੇ ਗਏ? ਕਲੰਕ ਜਿਹਾ ਹੈਗਾ, ਇਹਨੂੰ ਮੈਂ ਕਿੱਦਾਂ ਧੋਵਾਂਗਾ? ਆਮ ਇੱਕ ਨਾਰਮਲ ਜਿਹਾ ਦੋ ਸੌ ਬਿਆਸੀ ਨੰਬਰ ਲਏ। ਉਹਨਾਂ ਨੇ ਫਿਰ ਜਸ਼ਨ ਮਨਾਇਆ ਸੀ, ਕਿਉਂਕਿ ਕੋਈ ਕੋਈ ਸ਼ੂਦਰ ਇਸ ਤਰ੍ਹਾਂ ਖਤਮ ਤੇ ਹੋਇਆ ਨਹੀਂ, ਕੋਈ ਬੜੀ ਮੁਸ਼ਕਲ ਨਾਲ ਬਣੇ, ਮਤਲਬ ਮੇਨ ਉਹਨਾਂ ਦੀ ਅੱਠ ਡਿਗਰੀਆਂ ਹੋਈਆਂ, ਮਾਤਾ ਨਹੀਂ ਵੀ ਜੰਮਿਆ ਹੋਣਾ ਵੀ ਇੰਨੀ ਐਜੂਕੇਸ਼ਨ ਲੱਗਦੀ, ਔਰ ਉਹ ਐਜੂਕੇਸ਼ਨ ਏਦਾਂ ਨਹੀਂ ਲੱਗੀ ਸਿੱਧੇ ਤੌਰ ਤੇ।
ਗੁਰੂ ਨਾਨਕ ਹਸਪਤਾਲ ਡਾਕਟਰ ਅਮਰਿੰਦਰ ਸਿੰਘ ਜੀ ਸਿਆਣ, ਦਸਮ ਦਾਸ ਜੀ ਚੀਫ ਇੰਜੀਨੀਅਰ, ਮਨਜੀਤ ਸਿੰਘ ਜੀ, ਸਾਡੇ ਅੱਜ ਦੇ ਮੁੱਖ ਬੁਲਾਰੇ ਅਮਨ ਗੌਰ ਜੀ ਗੁਰਦਾਸਪੁਰ ਤੋਂ, ਪੰਡਾਲ ਵਿੱਚ ਬੈਠੇ ਮੇਰੇ ਸਮਾਜ ਦੇ ਲੋਕੋ, ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ, ਛੇ ਦਸੰਬਰ ਉੱਨੀ ਸੌ ਛਪੰਜਾ, ਕਿੰਨਾ ਸਮਾਂ? ਤਕਰੀਬਨ ਛਿਆਹਠ ਸਾਲ ਦਾ ਸਮਾਂ। ਬਾਬਾ ਸਾਹਿਬ ਨੇ ਵੀ ਇਸ ਧਰਤੀ ਤੇ ਜਨਮ ਲਿਆ, ਅਸੀਂ ਲੋਕਾਂ ਨੇ ਵੀ ਇਸ ਧਰਤੀ ਤੇ ਜਨਮ ਲਿਆ, ਪਰ ਬਾਬਾ ਸਾਹਿਬ ਨੇ ਆਪਣੇ ਸਮਾਜ ਵਾਸਤੇ ਜਨਮ ਲਿਆ, ਅਸੀਂ ਲੋਕਾਂ ਨੇ ਆਪਣੇ ਪਰਿਵਾਰ ਵਾਸਤੇ ਜਨਮ ਲਿਆ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੈਨੂੰ ਅਜੇ ਤੱਕ ਸਮਝ ਨਹੀਂ ਲੱਗੀ ਉਹ ਪਹਿਰਾ ਕਦੋਂ ਠੋਕ ਕੇ ਦੇਣਾ, ਕਦੋਂ ਪੂਰਾ ਹੋਣਾ ਸਾਡਾ। ਮਨ ਨੂੰ ਬੜੀ ਸਕੂਨ ਮਿਲਿਆ। ਆਮ ਆਦਮੀ ਪਾਰਟੀ ਦੇ ਤਿੰਨ ਚਾਰ ਰਹਿਬਰ ਮੇਰੇ ਕਰਤਾ ਆਏ, ਗੇਟ ਖੜਕਾਇਆ, ਮੈਨੂੰ ਕਹਿੰਦੇ ਜੀ ਵੋਟਾਂ ਵਾਸਤੇ ਆਏ ਆ। ਮੈਂ ਕੋਈ ਨਹੀਂ ਪਾਰਟੀ ਪੁੱਛੀ ਉਹਨੂੰ, ਤੂੰ ਆਮ ਆਦਮੀ ਪਾਰਟੀ ਦਾ ਕਿ- ਕਿਹੜੀ ਪਾਰਟੀ ਦਾ ਹੈ? ਮੈਂ ਤੁਹਾਡਾ ਚੋਣ ਮੈਨੀਫੈਸਟੋ ਮੈਨੂੰ ਦੱਸਿਆ ਜਾਏ, ਚੋਣ ਮੈਨੀਫੈਸਟੋ ਕੀ ਹੈ? ਜਦੋਂ ਮੈਂ ਇਹ ਗੱਲ ਕੀਤੀ, ਮੈਂ ਨਹੀਂ ਆਟਾ ਦਾਲ ਚਾਹੀਦਾ, ਬਿਜਲੀ ਫ੍ਰੀ ਨਹੀਂ ਚਾਹੀਦੀ, ਸਾਨੂੰ ਐਜੂਕੇਸ਼ਨ ਫ੍ਰੀ ਚਾਹੀਦੀ ਹੈ, ਹੈਲਥ ਫ੍ਰੀ ਚਾਹੀਦਾ, ਰੁਜ਼ਗਾਰ ਚਾਹੀਦਾ। ਔਰ ਉਹਨਾਂ ਦੀ ਵਰਡਿੰਗ ਸੀਗੀ, ਅਸੀਂ ਸਾਰੇ ਘੁੰਮ ਆਏ ਹਾਂ, ਇੱਥੋਂ ਠੀਕ ਜਵਾਬ ਮਿਲਿਆ। ਮੇਰੀ ਆਤਮਾ ਨੂੰ ਸੰਤੋਖ ਮਿਲਿਆ ਵੀ ਕੋਈ ਮੇਰੇ 'ਚ ਜਜ਼ਬਾ ਤੇ ਹੈ, ਮੈਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮਨ ਵਿੱਚ ਹੈ, ਹੱਥ ਸਹੀ ਹੈ। ਜਿਹੜੀਆਂ ਕੌਮਾਂ
ਪੜ੍ਹੇ ਅਤੇ ਆਪਣੇ ਸਮਾਜ ਦੇ ਵਿੱਚ ਲੈ ਕੇ ਜਾਵੇ। ਪਰ ਅਫਸੋਸ ਇਹ ਹੈ ਕਿ ਹਰ ਇੱਕ ਸ਼ਖਸ ਆਪਣਾ ਆਪਣਾ ਜਿਹੜਾ ਘਰ ਹੈ ਉਹਨੂੰ ਨਿਖਾਰ ਰਿਹਾ ਹੈ, ਆਪਣੀ ਆਪਣੀ ਜਿਹੜੀ ਪਰਸਨੈਲਿਟੀ ਹੈ ਉਹਨੂੰ ਨਿਖਾਰ ਰਿਹਾ ਹੈ। ਉਹਨੂੰ ਬਿਲਕੁਲ ਆਂਢ ਦੀ, ਗੁਆਂਢ ਦੀ, ਸਮਾਜ ਦੀ, ਆਉਣ ਵਾਲੇ ਸਮੇਂ ਦੀ ਬਿਲਕੁਲ ਸੋਝ ਹੀ ਨਹੀਂ ਹੈ, ਜਿਹਦੀ ਕਰਕੇ ਉਹ ਬਾਬਾ ਸਾਹਿਬ ਜਿਹੜੀ ਗੱਲ ਨੂੰ ਰੋਂਦੇ ਸੀ ਕਿ ਮੇਰਾ ਜਿਹੜਾ ਕਾਫਲਾ ਅੱਗੇ ਲੈ ਕੇ ਜਾਇਓ, ਜੇ ਤੁਸੀਂ ਅੱਗੇ ਨਹੀਂ ਲੈ ਕੇ ਜਾ ਸਕਦੇ ਤਾਂ ਪਿੱਛੇ ਨਾ ਡਿੱਗਣ ਦਿਓ, ਇੱਥੇ ਹੀ ਰੋਕ ਲਿਓ। ਅਸੀਂ ਅਫਸੋਸ ਉਸ ਗੱਲ ਦੇ ਵਿੱਚ, ਜੇ ਅਸੀਂ ਬਾਬਾ ਸਾਹਿਬ ਦੀਆਂ ਲਿਖਤਾਂ ਨਹੀਂ ਪੜ੍ਹਦੇ, ਉਹਨਾਂ ਨੂੰ ਵਿਚਾਰਦੇ ਨਹੀਂ, ਆਪਣੇ ਰੂਟੀਨ ਦੇ ਡੇਲੀ ਦੇ ਕੰਮਾਂ ਦੇ ਵਿੱਚ ਸ਼ਾਮਲ ਨਹੀਂ ਕਰਦੇ, ਅਸੀਂ ਬਾਬਾ ਸਾਹਿਬ ਦੇ ਨਾਲ ਧੋਖਾ ਕਰ ਰਹੇ ਹਾਂ। ਅੱਜ ਵੀ ਜਿਹੜੀਆਂ ਸ਼ਖਸੀਅਤਾਂ ਨੂੰ ਅਸੀਂ ਇਸ਼ਾਰਾ ਕੀਤਾ ਸੀ ਆਉਣ ਦਾ, ਜੇ ਉਹ ਨਹੀਂ ਆਈਆਂ ਤਾਂ ਉਹ ਸਾਡੇ ਸਮਾਜ ਦੇ ਨਾਲ ਗੱਦਾਰੀ ਕਰ ਗਏ। ਸਾਨੂੰ ਸਾਥੀਓ ਅੱਜ ਉਹ ਇੱਥੇ ਇਕੱਤਰ ਹੋਏ ਆ। ਸਾਡਾ ਜਿਹੜਾ ਮਕਸਦ ਹੈ ਉਹ ਕੇਵਲ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਫੁੱਲ ਅਰਪਿਤ ਕਰਕੇ ਜਾਣਾ ਨਹੀਂ। ਸਾਡਾ ਜਿਹੜਾ ਮਕਸਦ ਹੈ ਉਹ ਸਾਨੂੰ ਦੋਸਤ ਅਤੇ ਦੁਸ਼ਮਣ ਦੀ ਪਛਾਣ ਕਰਨ ਦਾ ਹੈ। ਦੁਨੀਆ ਤੇ ਕੋਈ ਵੀ ਬੰਦਾ ਜਿਹੜਾ ਆਪਣੇ ਦੋਸਤ ਨੂੰ ਨਹੀਂ ਜਾਣਦਾ, ਜਿਹੜਾ ਆਪਣੇ ਦੁਸ਼ਮਣ ਨੂੰ ਨਹੀਂ ਜਾਣਦਾ, ਮੇਰਾ ਖਿਆਲ ਉਹਦਾ ਜਿਹੜਾ ਆਉਣਾ ਇੱਥੇ ਬੇਅਰਥ ਹੈ। ਉਹਨੂੰ ਕਿਸੇ ਵੀ ਦੀ ਜੇ ਜਾਣਕਾਰੀ ਨਹੀਂ ਤਾਂ ਜਾਨਵਰਾਂ ਦੇ ਨਾਲ ਉਹਦੇ ਵਿੱਚ ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਹੈ। ਸਾਥੀਓ, ਮੈਂ ਆਪ ਜੀ ਨੂੰ ਸਭ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਵੀ ਆਪਣੇ ਜਿਹੜੇ ਬੱਚੇ ਹੈ ਉਹਨਾਂ ਨੂੰ ਪੜ੍ਹਾਓ, ਆਪਣੀ ਜਿਹੜੀ ਕਪੈਸਿਟੀ ਹੈ ਉਹਦੇ ਤੋਂ ਵੱਧ ਹੋ ਕੇ ਪੜ੍ਹਾਓ। ਬਾਬਾ ਸਾਹਿਬ ਕਹਿੰਦੇ ਸੀ ਰੋਟੀ ਘੱਟ ਖਾ ਲੈਣਾ, ਪਰ ਪੜ੍ਹ ਕੇ ਉਸੇ ਧਰਮ ਦੇ ਸੋਹਲੇ ਗਾ ਗਾ ਕੇ ਬਾਕੀ ਜਿਹੜਾ ਸਮਾਜ ਆ ਉਹਨੂੰ ਵੀ ਗੁੰਮਰਾਹ ਕੀਤਾ ਹੋਇਆ। ਮੈਂ ਆਸ ਕਰਦਾ ਕਿ ਇੱਥੋਂ ਅੱਜ ਸਾਰੇ ਸਾਥੀ ਇਸ ਗੱਲ ਦੇ ਉੱਤੇ ਗੌਰ ਕਰਕੇ ਆਪਣਾ ਵਾਅਦਾ ਕਰਕੇ ਜਾਣ ਕਿ ਉਹ ਸੰਵਿਧਾਨ ਦਾ ਆਰਟੀਕਲ ਤਿੰਨ ਸੌ ਚਾਲੀ ਬਿਆਲੀ ਜਿਹਦੇ ਮੁਤਾਬਕ ਅਸੀਂ ਉਸ ਅੱਗੇ ਵਧਣ ਵਾਸਤੇ ਅੱਜ ਸਪੈਸ਼ਲ ਪ੍ਰਬੰਧ ਸਾਡੇ ਪ੍ਰਬੰਧਕੀਆਂ ਨੇ ਕੀਤੇ ਨੇ। ਭੈਣ ਜੀ ਹੋਰੀ ਉਹ ਆਪ ਜੀ ਨੂੰ ਵੀ ਅਗਾਹ ਕਰਨਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਵਾਰੀ ਫੇਰ ਆਪ ਸਭ ਨੂੰ ਜਿੱਥੇ ਵਧਾਈ ਦਿੰਦਾ, ਮੈਂ ਉੱਥੇ ਉਮੀਦ ਕਰਦਾ ਕਿ ਤੁਸੀਂ ਇਹਨਾਂ ਜਿਹੜੀਆਂ ਗੱਲਾਂ ਦੇ ਉੱਤੇ ਪਹਿਰਾ ਦੇਵੋਗੇ। ਆਉਣ ਵਾਲਾ ਜਿਹੜਾ ਸਮਾਂ ਹੈ ਉਹ ਅਸੀਂ ਕਿਵੇਂ ਇਕੱਠੇ ਹੋ ਕੇ
ਇਹਨਾਂ ਨੇ ਪਿਛਲੇ ਕੋਈ ਤਕਰੀਬਨ ਸੱਤ ਅੱਠ ਸਾਲਾਂ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ, ਬਟਾਲੇ ਦੇ ਵਿੱਚ, ਡੇਰਾ ਬਾਬਾ ਨਾਨਕ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੇ, ਉਹਨਾਂ ਤੱਕ ਅਪਰੋਚ ਕਰਕੇ ਉਹਨਾਂ ਨੇ ਇਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕਰਕੇ ਉਹਨਾਂ ਨੂੰ ਇੱਕ ਫੋਲਡ 'ਤੇ ਲਿਆਂਦਾ ਹੈਗਾ। ਜਦੋਂ ਅਸੀਂ ਡਿਵੀਜ਼ਨ ਦੀ ਗੱਲ ਕਰਦੇ ਹੈਗੇ ਆ ਤਾਂ ਨਾਲ ਦੀ ਨਾਲ ਸਾਨੂੰ ਸੋਲੂਸ਼ਨ ਦੇਣ ਦੀ ਵੀ ਜ਼ਰੂਰਤ ਹੈਗੀ ਆ, ਤਾਂ ਕਿ ਅਸੀਂ ਉਹਨਾਂ ਆਪਣੇ ਸਮਾਜ ਦੇ ਹਿੱਸਿਆਂ ਨੂੰ ਨੈਗੇਟਿਵ ਨਾ ਕਰ ਦਈਏ ਜਿਨ੍ਹਾਂ ਦੇ ਅੰਦਰ ਅਜੇ ਕੁਝ ਕਰਨ ਦੀ ਹੈ। ਸਾਡੇ ਛੋਟੇ ਬੱਚੇ, ਨੌਜਵਾਨ ਬੱਚੇ ਬੈਠੇ ਨੇ, ਉਹਨਾਂ ਨੂੰ ਅਸੀਂ ਉਸ ਗੱਲ ਦੀ ਸੇਧ ਦਈਏ ਜਿਸ ਗੱਲ ਦੇ ਨਾਲ ਉਹ ਅੱਗੇ ਵੱਧ ਸਕਣ। ਮੇਰਾ ਸਿਰਫ ਇੰਨਾ ਹੀ ਸਬਮਿਸ਼ਨ ਸੀਗੀ। ਬਾਕੀ ਕੋਈ ਡਾਕਟਰ ਸਾਹਿਬ ਮੇਰੇ ਤੋਂ ਸੀਨੀਅਰ ਨੇ, ਮੈਂ ਉਹਨਾਂ ਦੀ ਪੂਰੀ ਇੱਜ਼ਤ ਕਰਦਾ ਵਾਂ, ਲੇਕਿਨ ਜਿੱਥੇ ਸਮਾਜ ਦੇ ਵਿਊ ਪੁਆਇੰਟ ਦੀ ਗੱਲ ਆਉਂਦੀ ਆ, ਮੈਨੂੰ ਲੱਗਦਾ ਹੈ ਕਿ ਮੈਂ ਆਪਣੀ ਗੱਲ ਨੂੰ ਰੱਖਣ ਦੇ ਵਿੱਚ ਪਿੱਛੇ ਨਹੀਂ ਹਟਿਆ ਹੈਗਾ। ਧੰਨਵਾਦ।
ਉਸ ਨੂੰ ਪੜ੍ਹੇ ਅਤੇ ਆਪਣੇ ਸਮਾਜ ਦੇ ਵਿੱਚ ਲੈ ਕੇ ਜਾਵੇ। ਪਰ ਅਫਸੋਸ ਇਹ ਹੈ ਕਿ ਹਰ ਇੱਕ ਸ਼ਖਸ ਆਪਣਾ ਆਪਣਾ ਜਿਹੜਾ ਘਰ ਹੈ ਉਹਨੂੰ ਨਿਖਾਰ ਰਿਹਾ ਹੈ, ਆਪਣੀ ਆਪਣੀ ਜਿਹੜੀ ਪਰਸਨੈਲਿਟੀ ਹੈ ਉਹਨੂੰ ਨਿਖਾਰ ਰਿਹਾ ਹੈ। ਉਹਨੂੰ ਬਿਲਕੁਲ ਆਂਢ ਦੀ, ਗੁਆਂਢ ਦੀ, ਸਮਾਜ ਦੀ, ਆਉਣ ਵਾਲੇ ਸਮੇਂ ਦੀ ਬਿਲਕੁਲ ਸੋਝੀ ਨਹੀਂ ਹੈ, ਜਿਹਦੀ ਕਰਕੇ ਉਹ ਬਾਬਾ ਸਾਹਿਬ ਜਿਹੜੀ ਗੱਲ ਨੂੰ ਰੋਂਦੇ ਸੀ ਕਿ ਮੇਰਾ ਜਿਹੜਾ ਕਾਫਲਾ ਅੱਗੇ ਲੈ ਕੇ ਜਾਇਓ, ਜੇ ਤੁਸੀਂ ਅੱਗੇ ਨਹੀਂ ਲੈ ਕੇ ਜਾ ਸਕਦੇ ਤਾਂ ਪਿੱਛੇ ਨਾ ਡਿੱਗਣ ਦਿਓ, ਇੱਥੇ ਹੀ ਰੋਕ ਲਿਓ। ਅਸੀਂ ਅਫਸੋਸ ਉਸ ਗੱਲ ਦੇ ਵਿੱਚ, ਜੇ ਅਸੀਂ ਬਾਬਾ ਸਾਹਿਬ ਦੀਆਂ ਲਿਖਤਾਂ ਨਹੀਂ ਪੜ੍ਹਦੇ, ਉਹਨਾਂ ਨੂੰ ਵਿਚਾਰਦੇ ਨਹੀਂ, ਆਪਣੇ ਰੂਟੀਨ ਦੇ ਡੇਲੀ ਦੇ ਕੰਮਾਂ ਦੇ ਵਿੱਚ ਸ਼ਾਮਲ ਨਹੀਂ ਕਰਦੇ, ਅਸੀਂ ਬਾਬਾ ਸਾਹਿਬ ਦੇ ਨਾਲ ਧੋਖਾ ਕਰ ਰਹੇ ਹਾਂ। ਅੱਜ ਵੀ ਜਿਹੜੀਆਂ ਸ਼ਖਸੀਅਤਾਂ ਨੂੰ ਅਸੀਂ ਇਸ਼ਾਰਾ ਕੀਤਾ ਸੀ ਆਉਣ ਦਾ, ਜੇ ਉਹ ਨਹੀਂ ਆਈਆਂ ਤਾਂ ਉਹ ਸਾਡੇ ਸਮਾਜ ਦੇ ਨਾਲ ਗੱਦਾਰੀ ਕਰ ਗਏ।
ਸਾਨੂੰ ਸਾਥੀਓ, ਅੱਜ ਉਹ ਇੱਥੇ ਇਕੱਤਰ ਹੋਏ ਆ, ਸਾਡਾ ਜਿਹੜਾ ਮਕਸਦ ਹੈ ਉਹ ਕੇਵਲ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਫੁੱਲ ਅਰਪਿਤ ਕਰਕੇ ਜਾਣਾ ਨਹੀਂ। ਸਾਡਾ ਜਿਹੜਾ ਮਕਸਦ ਹੈ ਉਹ ਸਾਨੂੰ ਦੋਸਤ ਅਤੇ ਦੁਸ਼ਮਣ ਦੀ ਪਛਾਣ ਕਰਨਾ ਹੈ। ਦੁਨੀਆ ਤੇ ਕੋਈ ਵੀ ਬੰਦਾ ਜਿਹੜਾ ਆਪਣੇ ਦੋਸਤ ਨੂੰ ਨਹੀਂ ਜਾਣਦਾ, ਜਿਹੜਾ ਆਪਣੇ ਦੁਸ਼ਮਣ ਨੂੰ ਨਹੀਂ ਜਾਣਦਾ, ਮੇਰਾ ਖਿਆਲ ਉਹਦਾ ਜਿਹੜਾ ਆਉਣਾ ਇੱਥੇ ਬੇਅਰਥ ਹੈ। ਉਹਨੂੰ ਕਿਸੇ ਵੀ ਚੀਜ਼ ਦੀ ਜੇ ਜਾਣਕਾਰੀ ਨਹੀਂ ਤਾਂ ਜਾਨਵਰਾਂ ਦੇ ਨਾਲ ਉਹਦੇ ਵਿੱਚ ਕੋਈ ਬੜਾ ਜ਼ਿਆਦਾ ਫਰਕ ਨਹੀਂ ਹੈ। ਸਾਥੀਓ, ਮੈਂ ਆਪ ਜੀ ਨੂੰ ਸਭ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਵੀ ਆਪਣੇ ਜਿਹੜੇ ਬੱਚੇ ਹੈ ਉਹਨਾਂ ਨੂੰ ਪੜ੍ਹਾਓ, ਆਪਣੀ ਜਿਹੜੀ ਕਪੈਸਿਟੀ ਹੈ ਉਹਦੇ ਤੋਂ ਵੱਧ ਹੋ ਕੇ ਪੜ੍ਹਾਓ। ਬਾਬਾ ਸਾਹਿਬ ਕਹਿੰਦੇ ਸੀ ਰੋਟੀ ਘੱਟ ਖਾ ਲੈਣਾ, ਪਰ ਪੜ੍ਹ ਕੇ ਉਸੇ ਧਰਮ ਦੇ ਸੋਹਲੇ ਗਾ ਗਾ ਕੇ ਬਾਕੀ ਜਿਹੜਾ ਸਮਾਜ ਆ ਉਹਨੂੰ ਵੀ ਗੁੰਮਰਾਹ ਕੀਤਾ ਹੋਇਆ। ਮੈਂ ਆਸ ਕਰਦਾ ਕਿ ਇੱਥੋਂ ਅੱਜ ਸਾਰੇ ਸਾਥੀ ਇਸ ਗੱਲ ਦੇ ਉੱਤੇ ਗੌਰ ਕਰਕੇ ਆਪਣਾ ਵਾਅਦਾ ਕਰਕੇ ਜਾਣ ਕਿ ਉਹ ਸੰਵਿਧਾਨ ਦਾ ਆਰਟੀਕਲ ਤਿੰਨ ਸੌ ਚਾਲੀ ਬਿਆਲੀ ਜਿਹਦੇ ਮੁਤਾਬਕ ਅਸੀਂ ਉਸ ਅੱਗੇ ਵਧਣ ਵਾਸਤੇ ਅੱਜ ਸਪੈਸ਼ਲ ਪ੍ਰਬੰਧ ਸਾਡੇ ਅ, ਪ੍ਰਬੰਧਕਾਂ ਨੇ ਕੀਤੇ ਨੇ। ਭੈਣ ਜੀ ਹੋਰੀ ਉਹ ਆਪ ਜੀ ਨੂੰ ਵੀ ਅਗਾਹ ਕਰਨਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਇੱਕ ਵਾਰੀ ਫੇਰ ਆਪ ਸਭ ਨੂੰ ਜਿੱਥੇ ਵਧਾਈ ਦਿੰਦਾ।